ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? I hope ਕਿ ਆਪ ਸਭ ਠੀਕ ਠਾਕ ਹੋ। ਦੋਸਤੋ ਦੇਖੋ, ਇੱਕ ਨਵੀਂ ਠੱਗੀ ਦਾ ਸ਼ਿਕਾਰ ਹੋਣ ਹੁੰਦਾ ਹੁੰਦਾ ਮੈਂ ਬਚ ਗਿਆ। ਆਹ ਨਵੀਂ ਠੱਗੀ ਹੋਈ ਹੈ ਇੱਕ। ਆਹ ਵੀਡੀਓ ਦੇਖੋ ਤੁਸੀਂ, ਕਿਵੇਂ ਚੋਰਨੀ ਠੱਗ ਰਹੀ ਹੈ। ਆਹ ਅੱਗੇ ਵੀਡੀਓ ਦੇਖੋ। ਹੈਲੋ, ਹੈਲੋ, ਹਾਂਜੀ ਮੈਮ, ਗੁੱਡ ਆਫਟਰਨੂਨ ਜੀ। ਹੈਲੋ। ਮੈਡਮ, ਮੇਰੇ ਉਹ ਗੱਲ ਕਰਨੀ ਸੀਗੀ ਬਈ ਉਹਦਾ ਹੋ ਜਾਊਗਾ ਮੇਰੇ ਭਰਾ ਦਾ? ਹੋਲਡ ਕਰਕੇ ਕੱਟਤਾ, ਹੋਲਡ ਕਰਕੇ ਕੱਟਤਾ। ਦੇਖ ਲਓ, ਠੱਗੀਆਂ ਇੰਨੀਆਂ ਮਾਰਦੇ ਨੇ ਨਾ। ਆਹ ਆਹ ਨੰਬਰ ਆ ਇਹਨਾਂ ਦਾ। ਇੰਨੀਆਂ ਠੱਗੀਆਂ ਮਾਰਦੇ ਨੇ। ਮੈਨੂੰ ਕੋਈ ਕੈਨੇਡਾ ਭੇਜਣੀ, ਕਹਿੰਦੀ ਕੈਨੇਡਾ ਭੇਜੂਗੀ, ਦਸ ਹਜ਼ਾਰ ਪਾ ਦੇ ਕਹਿੰਦੀ, ਅਤੇ ਦਸ ਹਜ਼ਾਰ ਕਹਿੰਦੀ ਤੁਹਾਨੂੰ ਪਹਿਲਾਂ ਲਾਉਣਾ ਪਊਗਾ। ਆਹ ਦੇਖ ਲਓ, ਲੈ ਪਹਿਲਾਂ ਵਾਲਾ ਦਸ ਹਜ਼ਾਰ। ਆਹ ਦੇਖੋ, ਮੈਂ ਤੁਹਾਨੂੰ ਸਾਰਾ ਦਿਖਾਉਂਦਾ। ਆਹ ਦੇਖੋ, ਇਹਨੇ ਮੈਨੂੰ ਆਹ ਕਰਿਆ, ਆਹ ਨੰਬਰ 'ਤੇ ਮੁਕੇਸ਼ ਲਿਖਿਆ ਇਹਦੇ 'ਤੇ, ਨਾਟ ਏ ਕੰਟੈਕਟ। ਆਹ ਫੇਰ ਆ ਗਿਆ, ਆਹ ਦੇਖ ਲਓ, ਫੇਰ ਆ ਗਿਆ, ਫੇਰ ਆ ਗਿਆ ਜੀ। ਹੈਲੋ। ਮੈਡਮ, ਮੇਰੇ ਭਰਾ ਨੇ ਜਾਣਾ ਜੀ। ਹਾਂਜੀ, ਮੇਰੇ ਮੇਰੇ ਨਾਲ ਹੀ ਜਾਣਾ ਜੀ ਉਹਨਾਂ ਜੀ। ਹੈ ਜੀ? ਤਿੰਨ ਲੱਖ ਹੋ ਗਿਆ ਜੀ, ਤਿੰਨ ਲੱਖ ਹੋ ਗਿਆ ਜੀ, ਤਿੰਨ ਲੱਖ ਅਤੇ ਦਸ ਹਜ਼ਾਰ ਤੁਹਾਡੇ ਵਾਲਾ। ਫਿਰ ਤੁਸੀਂ ਵੀਹ ਤਾਂ ਨਹੀਂ ਲੈਂਦੇ? ਹਾਂਜੀ ਹਾਂਜੀ ਹਾਂਜੀ, ਠੀਕ ਆ, ਮੈਂ ਸਮਝ ਗਿਆ। ਉਹ ਉਹਨੂੰ ਤਾਂ ਸਮਝਾ ਦਿਓ ਜੀ ਪ੍ਰੋਸੈਸ ਇਹ ਕੀ ਆ। ਮੈਨੂੰ ਮੇਰੇ ਨਾਲ ਮੈਨੂੰ ਕਹੀ ਜਾਂਦਾ ਉਹ ਬਈ ਆਪਾਂ ਨੂੰ ਹੋਟਲ ਨਹੀਂ ਮਿਲਣਾ, ਐਂ ਨਹੀਂ ਹੋਣਾ। ਮੈਂ ਕਰਾਉਣਾ ਜੀ। ਆ ਕਰੀਂ ਵੀਰੇ ਗੱਲ। ਉਹ ਮੈਡਮ ਦਾ ਫੋਨ ਆਇਆ ਚੰਡੀਗੜ੍ਹੋਂ, ਜਿਹੜਾ ਤੂੰ ਕਹਿੰਦਾ ਸੀਗਾ ਜਾਣ ਨੂੰ। ਆਈਂ ਭਾਈ ਬਣ ਕੇ ਆ ਜਾ, ਗੱਲ ਕਰ ਲੈ। ਆਉਂਦਾ ਜੀ।
ਲੈ ਫੜ, ਮੈਡਮ ਨੇ ਮੈਡਮ ਨਾਲ ਗੱਲ ਕਰ ਲੈ। ਲੈ ਕਿੱਥੇ ਇੱਥੇ ਹੀ। Hello, hello,
हाँ जी sir, good evening.
Good evening ਜੀ।
क्या नाम है सर आपका?
ਮੇਰਾ ਨਾਮ ਮੁਕੇਸ਼ ਆ ਜੀ।
ओके, आपके सगे भाई हैं?
ਹਾਂਜੀ ਹਾਂਜੀ ਹਾਂਜੀ, ਚਾਚੇ ਤਾਏ ਦਾ ਮੁੰਡੇ ਆ ਜੀ।
अच्छा।
ਹਾਂਜੀ।
चलो कोई बात नहीं सर, मैं आपको बता देती हूँ सारा।
ਇਹ-
वीज़ा का प्राइस आपका डेढ़ लाख का।
ਇੱਥੋਂ ਮੇਰੀ ਗੱਲ ਸੁਣੋ ਜੀ, ਇੱਥੋਂ ਵੀਜ਼ਾ ਡੇਢ ਲੱਖ ਦਾ ਮਿਲੂ ਜੀ?
हाँ जी, एक बंदे का डेढ़ लाख रुपए का।
ਅੱਛਾ ਜੀ, ਫਿਰ ਹਾਂ।
हाँ जी। सत्तर हजार पहले पे करने हैं, अस्सी हजार आपकी बाद की पेमेंट जाती है आफ्टर वीज़ा। इनविटेशन मंगवाते हैं सर डायरेक्ट लॉयर के बिहाफ पे।
ਕਿਵੇਂ ਜੀ?
इनविटेशन मंगवाएंगे सर लॉयर के बिहाफ पे आपके।
ਅੱਛਾ ਜੀ।
हाँ, ठीक है, आप आपका सारा काम होगा, ठीक है। पेपर वर्क होगा इसमें, ठीक है। ऊपर से खाना पड़ता है इसमें, आपको दो लाख रुपए का, ठीक है।
ਖਾਣਾ ਖਾਣਾ ਖੂਣਾ ਦੇ ਦੇਣ ਤੇ ਹੋਟਲ ਵਾਲੇ ਦੇਣਗੇ ਜੀ?
होटल बुकिंग आपकी कंपनी करवा देती है।
ਅੱਛਾ ਜੀ।
हाँ।
ਅਤੇ ਇੱਥੋਂ ਡੇਢ ਲੱਖ ਲਾ ਕੇ ਜਾਣੀ ਬਹਿ ਜਾਣਾ ਗਾ।
हाँ, यहाँ पे एक जने के डेढ़ लाख है, दो जने हो गए तो तीन लाख। डेढ़ लाख पहले देने, डेढ़ लाख बाद में देने, ठीक है। अपना ऑनलाइन फाइल अप्लाई करवाते हैं सर, और दस हजार पेमेंट जाती है आपकी ऑनलाइन फाइल।
ਅਤੇ ਜਦ ਜਦ ਇੱਥੋਂ ਬਹਿ ਗਏ, ਜਦ ਇੱਥੋਂ ਆਪਾਂ ਬਹਿ ਜਾਂਗੇ, ਜਹਾਜ਼ 'ਚ ਬਹਿ ਜਾਂਗੇ, ਜਹਾਜ਼ ਦੇ ਵਿੱਚ ਖਾਣਾ ਦਾਣਾ ਮਿਲੂਗਾ ਉੱਥੋਂ?
हम्म हम्म।
ਮੈਂ ਸਾਨੂੰ ਕੌਣ ਲੈ ਕੇ ਜਾਊ ਭਾਈ? ਅਸੀਂ ਤਾਂ ਰੁਲ ਜਾਂਗੇ।
सर, होटल बुकिंग क्यों करवाते हैं? वो आपको लेने के लिए भी फ्री आते हैं वहाँ पे।
ਜੇ ਸਾਨੂੰ ਜੇ ਸਾਨੂੰ ਕੋਈ ਲੈਣ ਨਾ ਆਇਆ ਭਾਈ?
ठीक है। सर, क्यों नहीं आएंगे? मजाक चालू हुआ क्या यहाँ पे?
ਕੌਣ ਆਉਣਗੇ ਜੀ?
Sir, Company वाले।
hello.
हाँ जी सर, बोलो।
ਉਹ ਭਾਈ, ਸਾਨੂੰ ਜੇ ਕੋਈ ਲੈਣ ਨਾ ਆਇਆ ਫਿਰ?
सर, ऐसा कुछ नहीं होता है।
ਹਾਂਜੀ।
कोई बात नहीं सर, मैं बात करूँगी, आप मुझे ना डॉक्यूमेंट भेज देना, ठीक है, दोनों जने के। स्कैनर भी भेज देती हूँ मैं आपको, उससे पेमेंट करके मुझे डाल देना, ठीक है।
ਮੈਂ ਤਾਂ ਮੈਡਮ ਜੀ ਐਂ ਕਹਿੰਦਾ ਵੀ ਸਾਨੂੰ ਲੈਣ ਆ ਜਾਣਗੇ ਉੱਥੋਂ?
हाँ जी, हाँ जी, लेने के लिए आएंगे आपको। एक्चुअली ना मुझे छुट्टी होने वाली है।
ਫਿਰ ਉੱਥੋਂ ਸਾਨੂੰ ਲੈ ਕੇ ਕਿੱਥੇ ਲੈ ਕੇ ਜਾਣਗੇ? ਸਾਨੂੰ ਮਾਰ ਹੀ ਨਾ ਦੇਣ ਭਾਈ ਕਿਤੇ।
सर, क्यों नहीं होगी? मैं आपको क्या कह रही हूँ, पहले डॉक्यूमेंट भेजो सर, तभी मुझे पता चल गया आपको सच में काम करवाना चाहते, फिर मजाक कर रहे हैं।
ਉਹ ਲੈ ਫੜੋ ਮੁੰਡਿਆ, ਤੂੰ ਹੀ ਫੜ ਲੈ, ਮੈਡਮ ਕਹਿੰਦੀ ਉਹ ਗੱਲ ਨਹੀਂ ਬਣਨੀ। ਹੈਲੋ।
हाँ जी सर, डॉक्यूमेंट भेजो पहले आप अपने डॉक्यूमेंट चेक करूंगी, then ही आपको कंफर्म करूंगी, ठीक है।
ਡਾਕੂਮੈਂਟ ਭੇਜ ਦਿੰਦਾ ਜੀ ਮੈਂ ਸਾਰੇ। ਫਿਰ ਇਹ ਫੀਸ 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 ਦਾ ਕਿਵੇਂ ਕਰਨਾ ਜੀ ਤੁਸੀਂ?
डॉक्यूमेंट भेज दो दोनों जने के, है ना। फीस का भी आपको बीस हजार रुपये भेज देना स्क्रीनशॉट स्कैनर भेज दीजिए।
ਮੈਂ ਹੁਣ ਭੇਜਦਾ ਜੀ ਫਿਰ।
हाँ हाँ भी भेज दो।
ਕਾਹਦੇ 'ਤੇ ਭੇਜਾਂ ਭਾ ਜੀ?